ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਤ ਸੰਗਤ ਜੀਓ, ਆਪ ਜੀ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਜੀਵਨ ਬਿਰਤਾਂਤ ਸਰਵਣ ਕਰ ਰਹੇ ਹੋ। ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਮਹਾਰਾਜ ਇੱਕ ਦਿਨ ਬਾਬਾ ਬੁੱਢਾ ਸਾਹਿਬ ਜੀ ਨੂੰ ਬਚਨ ਕੀਤਾ ਕਿ ਜਿੰਨੇ ਵੀ ਗੁਰੂ ਕੇ ਸਿੱਖ ਨੇ, ਇਹਨਾਂ ਸਾਰਿਆਂ ਨੂੰ ਕੰਠ ਕੀਤੀ ਗੁਰਬਾਣੀ ਪੜ੍ਹਨ ਦੇ ਵਿੱਚ ਤਾਂ ਕੋਈ ਮੁਸ਼ਕਲ ਨਹੀਂ ਹੈ, ਪਰ ਪ੍ਰਚਲਿਤ ਲੰਡੇ ਅੱਖਰਾਂ ਦੀ ਲਿਖਾਈ ਵਿੱਚ ਲਗਾ ਮਾਤਰਾ ਦੀ ਸਹੂਲਤ ਨਾ ਹੋਣ ਕਰਕੇ ਗੁਰਬਾਣੀ ਲਿਖਣੀ ਗੁਰਸਿੱਖਾਂ ਵਾਸਤੇ ਕਠਿਨ ਕਾਰਜ ਹੈ। ਬਾਬਾ ਬੁੱਢਾ ਜੀ ਨੂੰ ਗੁਰੂ ਸਾਹਿਬ ਜੀ ਦਾ ਹੁਕਮ ਹੋਇਆ ਕਿ ਤੁਸੀਂ ਗੁਰਮੁਖੀ ਲਿਪੀ ਬੱਚਿਆਂ ਨੂੰ ਸਿਖਾਉਣੀ ਆਰੰਭ ਕਰੋ। ਬਾਬਾ ਜੀ ਨੇ ਗੁਰੂ ਸਾਹਿਬ ਜੀ ਦਾ ਬਚਨ ਮੰਨਦਿਆਂ ਹੋਇਆਂ ਖਡੂਰ ਸਾਹਿਬ ਵਿਖੇ ਬਾਲਕਾਂ ਨੂੰ ਗੁਰਮੁਖੀ ਪੜ੍ਹ ਸਿਖਾਉਣੀ ਆਰੰਭ ਕੀਤੀ। ਫਿਰ ਖਡੂਰ ਸਾਹਿਬ ਜੀ ਤੋਂ ਆਪਣੇ ਨਗਰ ਤਲਵੰਡੀ ਭਾਨਾ ਵਿਖੇ ਜਾ ਕੇ ਇੱਕ ਪਾਠਸ਼ਾਲਾ ਬਣਵਾਈ, ਬੱਚਿਆਂ ਨੂੰ ਇਕੱਤਰ ਕੀਤਾ ਅਤੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਵੱਲੋਂ ਤਿਆਰ ਕੀਤੀ ਗੁਰਮੁਖੀ ਲਿਪੀ ਦਾ ਪ੍ਰਸਾਰ ਬਾਬਾ ਬੁੱਢਾ ਜੀ ਦੇ ਵੱਲੋਂ ਵੱਡੇ ਪੱਧਰ ਤੇ ਕੀਤਾ ਜਾਣ ਲੱਗਾ। ਬਾਬਾ ਬੁੱਢਾ ਸਾਹਿਬ ਜੀ ਦੇ ਨਗਰ ਤਲਵੰਡੀ ਭਾਨਾ ਵਿੱਚ ਬੱਚਿਆਂ ਉੱਪਰ ਸਖਤ ਮਿਹਨਤ ਕੀਤੀ ਜਾ ਰਹੀ ਸੀ। ਤਿੰਨ ਚਾਰ ਮਹੀਨਿਆਂ ਵਿੱਚ ਇਹ ਕਾਰਜ ਜਦ ਸਫਲ ਹੋਣਾ ਆਰੰਭ ਹੋਇਆ ਤਾਂ ਦੋ ਵਿਦਵਾਨ, ਇੱਕ ਕਾਜੀ ਅਤੇ ਇੱਕ ਪੰਡਤ ਬਾਬਾ ਜੀ ਦੇ ਕੋਲ ਆਏ। ਬਾਬਾ ਬੁੱਢਾ ਜੀ ਨੂੰ ਕਿਹਾ ਕਿ ਨਾ ਤਾਂ ਤੁਹਾਡੇ ਇਹ ਵਿੱਦਿਆ ਫਾਰਸੀ ਅਤੇ ਨਾ ਹੀ ਤੁਹਾਡੀ ਇਹ ਵਿੱਦਿਆ ਸੰਸਕ੍ਰਿਤ ਹੈ, ਤੁਸੀਂ ਬੱਚਿਆਂ ਨੂੰ ਕੀ ਸਿਖਾ ਰਹੇ ਹੋ? ਬਾਬਾ ਬੁੱਢਾ ਜੀ ਨੇ ਕਿਹਾ ਕਿ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਵੱਲੋਂ ਤਿਆਰ ਕੀਤੀ ਗੁਰਮੁਖੀ ਲਿਪੀ ਹੈ, ਇਹ ਫਾਰਸੀ ਅਤੇ ਸੰਸਕ੍ਰਿਤ ਨਾਲੋਂ ਆਸਾਨ ਲਿਪੀ ਹੈ। ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪਵਿੱਤਰ ਬਚਨ ਜਿਹੜੇ ਕਿ ਅੱਜ ਤੱਕ ਗੁਰਸਿੱਖਾਂ ਨੇ ਕੰਠ ਕਰਕੇ ਸੰਭਾਲੇ ਹੋਏ ਨੇ, ਇਸ ਲਿਪੀ ਦੇ ਦੁਆਰਾ ਲਿਖਣੇ ਅਤੇ ਅਗਲੇਰੀ ਪੀੜ੍ਹੀ ਤੱਕ ਪਹੁੰਚਾਉਣੇ ਹੋਰ ਆਸਾਨ ਹੋ ਜਾਣਗੇ। ਬਾਬਾ ਜੀ ਨੇ ਬਚਨ ਕੀਤਾ ਕਿ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਗੁਰਬਾਣੀ ਦੇ ਧਾਰਨੀ ਗੁਰਸਿੱਖਾਂ ਦੇ ਵਾਸਤੇ ਇਹ ਵੱਡਾ ਪਰਉਪਕਾਰ ਕੀਤਾ ਹੈ। ਅਰਬੀ, ਫਾਰਸੀ, ਸੰਸਕ੍ਰਿਤ, ਬ੍ਰਿਜ ਐਸੀਆਂ ਹੋਰ ਭਾਸ਼ਾਵਾਂ ਜਿਨ੍ਹਾਂ ਨੂੰ ਸਿੱਖਣਾ ਪੜ੍ਹਨਾ ਹਰੇਕ ਇਨਸਾਨ ਦੇ ਵੱਸ ਨਹੀਂ ਹੈ। ਇਨਸਾਨ ਇਸ ਵਿੱਦਿਆ ਤੋਂ ਅਧੂਰੇ ਹੋਣ ਕਾਰਨ ਧਾਰਮਿਕ ਗ੍ਰੰਥਾਂ ਦੇ ਨਾਲ ਸਾਂਝ ਨਹੀਂ ਪਾ ਸਕਦੇ ਸਨ।
ਇਸ ਘਾਟ ਨੂੰ ਕੇਵਲ ਸਾਡੇ ਸਮਰੱਥ ਗੁਰੂ ਸਾਹਿਬ ਹੀ ਪੂਰਾ ਕਰ ਸਕਦੇ ਸੀ, ਸੋ ਉਹਨਾਂ ਨੇ ਸਾਡੇ ਉੱਤੇ ਇਹ ਪਰਉਪਕਾਰ ਕਰ ਦਿੱਤਾ ਹੈ। ਅਸੀਂ ਹੁਣ ਆਖਰੀ ਸਵਾਸ ਤੱਕ ਗੁਰੂ ਸਾਹਿਬ ਜੀ ਦੇ ਪਰ ਉਪਕਾਰਾਂ ਨੂੰ ਸੰਸਾਰੀ ਜੀਵਾਂ ਦੇ ਹਿਰਦਿਆਂ ਤੱਕ ਪਹੁੰਚਾਉਂਦੇ ਰਹਾਂਗੇ, ਕਿਉਂਕਿ ਗੁਰੂ ਸਾਹਿਬ ਜੀ ਨੇ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਬਾਣੀ ਭਾਵੇਂ ਗੁਰਮੁਖੀ ਲਿਪੀ ਵਿੱਚ ਲਿਖੀ ਸੀ, ਪਰ ਉਸ ਵਿੱਚ ਪੰਜਾਬੀ ਭਾਸ਼ਾ, ਸੰਤ ਭਾਸ਼ਾ, ਸਿੰਧੀ ਭਾਸ਼ਾ ਭਾਸ਼ਾ ਅਤੇ ਪੂਰਬੀ ਬੋਲੀ ਸ਼ਾਮਲ ਹੈ। ਉਹਨਾਂ ਦੀ ਬਾਣੀ ਵਿੱਚ ਬ੍ਰਿਜ, ਖੜੀ ਬੋਲੀ, ਅਰਬੀ, ਫਾਰਸੀ ਅਤੇ ਸੰਸਕ੍ਰਿਤ ਦੇ ਸ਼ਬਦਾਂ ਦਾ ਵੀ ਪ੍ਰਭਾਵ ਮਿਲਦਾ ਹੈ। ਪੰਡਤ ਜੀ ਨੇ ਪਹਿਲਾਂ ਬਾਬਾ ਜੀ ਤੋਂ ਗੁਰਮੁਖੀ ਦੇ ਪੈਂਤੀ ਅੱਖਰ ਲਿਖਵਾਏ ਅਤੇ ਸੁਣੇ। ਫਿਰ ਪੰਡਤ ਜੀ ਨੇ ਸੰਸਕ੍ਰਿਤ ਅੱਖਰ ਲਿਖੇ ਅਤੇ ਬਾਬਾ ਜੀ ਨੂੰ ਸੁਣਾਏ। ਬਾਬਾ ਜੀ ਨੇ ਪੰਡਤ ਜੀ ਨੂੰ ਕਿਹਾ ਕਿ ਤੁਸੀਂ ਸ਼ਾਸਤਰੀ ਭਾਵ ਕਿ ਸੰਸਕ੍ਰਿਤ ਅੱਖਰਾਂ ਵਿੱਚ ਡਾੜੇ ਦੀ ਜਗ੍ਹਾ ਡੱਡਾ ਅੱਖਰ ਵਰਤਦੇ ਹੋ, ਪਰ ਗੁਰੂ ਸਾਹਿਬ ਜੀ ਨੇ ਗੁਰਮੁਖੀ ਦੇ ਵਿੱਚ ਡਾੜਾ ਅਤੇ ਡੱਡਾ ਦੋਵੇਂ ਅਲੱਗ-ਅਲੱਗ ਦੱਸੇ ਹਨ। ਗੁਰੂ ਸਾਹਿਬ ਜੀ ਨੇ ਗੁਰਮੁਖੀ ਦੇ ਪੰਜ ਅੱਖਰਾਂ ਦੇ ਪੈਰਾਂ ਵਿੱਚ ਬਿੰਦੀ ਲਾ ਕੇ ਲਿਪੀ ਦਾ ਅਧੂਰਾਪਣ ਪੂਰਾ ਕਰ ਦਿੱਤਾ ਹੈ। ਦੁੱਤ ਅੱਖਰਾਂ ਦੀ ਵਰਤੋਂ ਗੁਰੂ ਸਾਹਿਬ ਜੀ ਨੇ ਸੰਸਕ੍ਰਿਤ ਦੇ ਵਾਂਗ ਹੀ ਗੁਰਮੁਖੀ ਵਿੱਚ ਵੀ ਕੀਤੀ ਹੈ, ਭਾਵ ਜੋ ਕਿ ਪੈਰਾਂ ਦੇ ਵਿੱਚ ਲਿਖੇ ਜਾਣ ਵਾਲੇ ਅੱਖਰ। ਇਸ ਕਰਕੇ ਗੁਰੂ ਸਾਹਿਬ ਜੀ ਵੱਲੋਂ ਬਖਸ਼ੀ ਹੋਈ ਗੁਰਮੁਖੀ ਲਿਪੀ ਸੰਸਕ੍ਰਿਤ ਭਾਵ ਸ਼ਾਸਤਰੀ ਭਾਸ਼ਾ ਨਾਲੋਂ ਸੁਖੈਨ ਹੈ। ਬਾਬਾ ਜੀ ਦੇ ਕੋਲੋਂ ਗੁਰਮੁਖੀ ਲਿਪੀ ਬਾਰੇ ਜਾਣਕਾਰੀ ਪ੍ਰਾਪਤ ਕਰਕੇ ਪੰਡਤ ਜੀ ਨੇ ਬਾਬਾ ਬੁੱਢਾ ਜੀ ਦਾ ਧੰਨਵਾਦ ਕੀਤਾ। ਫਿਰ ਕਾਜੀ ਨੇ ਕਿਹਾ ਕਿ ਬਹੁਤਾਤ ਵਿੱਚ ਵਰਤੀ ਜਾਣ ਵਾਲੀ ਫਾਰਸੀ ਭਾਸ਼ਾ ਦੇ ਨਾਲੋਂ ਬਾਬਾ ਜੀ ਗੁਰਮੁਖੀ ਲਿਪੀ ਕਿਵੇਂ ਸੁਖੈਨ ਹੋਈ? ਬਾਬਾ ਜੀ ਨੇ ਉਸ ਨੂੰ ਵੀ ਦੱਸਿਆ ਕਿ ਫਾਰਸੀ ਵਿੱਚ ਨਾਣਾ, ਗੰਗਾ, ñੱñਾ, ਠੱਠਾ, ਢੱਡਾ, ਭੱਬਾ, ਝੱਜਾ, ਘੱਗਾ ਅਤੇ ਧੱਦਾ ਅੱਖਰ ਨਹੀਂ ਹਨ। ਇਸ ਕਰਕੇ ਫਾਰਸੀ ਅੱਖਰਾਂ ਵਿੱਚ ਪੰਜਾਬੀ ਜ਼ਬਾਨ ਨਹੀਂ ਲਿਖੀ ਜਾ ਸਕਦੀ। ਫਾਰਸੀ ਅੱਖਰਾਂ ਵਿੱਚ ਪੰਜਾਬੀ ਦੇ ਅੱਖਰ ਸੰਪੂਰਨ ਨਹੀਂ ਹੁੰਦੇ ਹਨ, ਜੋ ਕਿ ਗੁਰਮੁਖੀ ਦੇ ਰਾਹੀਂ ਹੀ ਲਿਖੇ ਜਾ ਸਕਦੇ ਨੇ। ਗੁਰਮੁਖੀ ਲਿਪੀ ਵਿੱਚ ਬਾਰਾਂ ਲਗਾ ਮਾਤਰਾ ਦੀ ਵਰਤੋਂ ਕਰਕੇ ਗੁਰੂ ਸਾਹਿਬ ਜੀ ਨੇ ਇਸ ਨੂੰ ਹੋਰ ਸੁਖੈਨ ਅਤੇ ਸੁਖਾਲੀ ਭਾਸ਼ਾ ਬਣਾਇਆ ਹੈ, ਜੋ ਬਾਲਕ ਤੋਂ ਬਿਰਧ ਤੱਕ ਛੇਤੀ ਪੜ੍ਹ ਅਤੇ ਸਮਝ ਸਕਦਾ ਹੈ। ਬਾਬਾ ਜੀ ਦੇ ਸਮਝਾਉਣ ਦੇ ਤਰੀਕੇ ਤੋਂ ਖੁਸ਼ ਹੋ ਕੇ ਕਾਜੀ ਨੇ ਵੀ ਬਾਬਾ ਬੁੱਢਾ ਸਾਹਿਬ ਜੀ ਦਾ ਤਹਿ ਦਿਲ ਤੋਂ ਧੰਨਵਾਦ ਕੀਤਾ ਅਤੇ ਦੋਵੇਂ ਬਾਬਾ ਬੁੱਢਾ ਜੀ ਦੇ ਕੋਲੋਂ ਗੁਰਮੁਖੀ ਬਾਰੇ ਭਰਪੂਰ ਜਾਣਕਾਰੀ ਪ੍ਰਾਪਤ ਕਰਕੇ ਸਤਿਕਾਰ ਸਹਿਤ ਵਿਦਾ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।